Bharat Bhushan Ashu ਦੇ ਵਿਆਹ ਆਏ ਆ।
ਵਿਆਹ ਆਏ ਆ, ਹਾਂ।
ਵਿਆਹ ਹੀ ਆ। ਜਿੱਤਣਾ ਜਦੋਂ ਭਾਰਤ ਭੂਸ਼ਣ ਜਿੱਤਿਆ ਵਿਆਹ ਵਾਲਾ ਇਲੈਕਸ਼ਨ ਤਾਂ ਵਿਆਹ 'ਚ ਕਿੰਨਾ ਕੁ ਫਰਕ ਹੁੰਦਾ। ਰੁੱਸਿਆਂ ਨੂੰ ਮਨਾਉਣਾ ਹੁੰਦਾ ਨਾ, ਕਦੇ ਫੁੱਫੜ ਰੱਜ ਜਾਂਦਾ ਤਾਂ ਮਾਮੇ ਨਹੀਂ ਰੋਕਦੇ, ਉਹਨਾਂ ਨੂੰ ਮੁੰਦੀ ਪੈਣੀ ਹੁੰਦੀ ਆ।
ਹੂੰ ਰਾਜਾ ਵੜਿੰਗ ਫੁੱਫੜ ਚ ਆਉਂਦਾ ਕਿ ਮਾਮਿਆਂ ਚ ਆਉਂਦਾ?
ਨਹੀਂ ਨਹੀਂ, ਇਹ ਸ਼ੌਕ ਨੇ ਆਪਣੇ
ਨਹੀਂ ਤਾਂ ਬਹੁਤੇ ਕਰਕੇ ਸਿਆਸਤਦਾਨ ਚਿੱਟੇ ਕੁੜਤੇ ਪਜਾਮੇ ਨੂੰ ਵਲ ਪੈਣ ਨਹੀਂ ਦਿੰਦੇ।
ਨਾ, ਮੇਰੇ ਤਾਂ ਪੈਂਦਾ ਤੇ ਨਾਲ ਦੀ ਨਾਲ ਬਦਲ ਦਈਦਾ ਯਾਰ। ਦੇਖੋ, ਅੱਜ ਆਪਾਂ Bharat Bhushan Ashu ਦੇ ਵਿਆਹ ਆਏ ਆ, ਵਿਆਹ ਹੀ ਆ।
ਹੂੰ ਵਿਆਹ ਆਏ ਆ, ਹਾਂ।
ਜਿੱਤਣਾ
ਹੂੰ
ਜਦੋਂ ਭਾਰਤ ਭੂਸ਼ਣ ਜਿੱਤਿਆ ਵਿਆਹ ਵਾਲਾ ਇਲੈਕਸ਼ਨ ਤਾਂ ਵਿਆਹ 'ਚ ਕਿੰਨਾ ਕੁ ਫਰਕ ਹੁੰਦਾ।
ਹੂੰ
ਰੁੱਸਿਆਂ ਨੂੰ ਮਨਾਉਣਾ ਹੁੰਦਾ ਨਾ, ਕਦੇ ਫੁੱਫੜ ਰੱਜ ਜਾਂਦਾ ਤਾਂ ਮਾਮੇ ਨਹੀਂ ਰੋਕਦੇ, ਕਿ ਉਹਨਾਂ ਨੂੰ ਮੁੰਦੀ ਪੈਣੀ ਹੁੰਦੀ ਆ।
ਹੂੰ ਹੂੰ ਰਾਜਾ ਵੜਿੰਗ ਫੁੱਫੜ ਚ ਆਉਂਦਾ ਕਿ ਮਾਮਿਆਂ ਚ ਆਉਂਦਾ?
ਨਹੀਂ ਨਹੀਂ ਨਹੀਂ, ਇਹ ਨਹੀਂ, ਇਹ ਨਹੀਂ, ਪ੍ਰਧਾਨ ਹੈ ਸਾਡਾ, ਪ੍ਰਧਾਨ ਹੈ ਸਾਡਾ।
ਹੂੰ ਪ੍ਰਧਾਨ ਨੇ ਤੁਹਾਡੇ। ਹੂੰ ਅੱਛਾ, ਥੋੜੇ ਜਿਹੇ ਜੇ ਤੁਹਾਡੀ ਪਰਸਨਲ ਲਾਈਫ ਨੂੰ ਨਾ ਆਪਾਂ ਛੋਹਿਆ ਇੰਟਰਵਿਊ ਦੇ ਵਿੱਚ ਤਾਂ ਮੈਨੂੰ ਲੱਗਦਾ ਕਿ ਲੋਕ ਨਾਰਾਜ਼ ਹੋਣਗੇ। ਤੁਹਾਡੇ ਪੋਲੀਟੀਕਲ ਐਂਗਲ ਦੇ ਨਾਲ ਨਾਲ ਲੋਕ ਤੁਹਾਨੂੰ ਪਰਸਨਲ ਤੌਰ ਤੇ ਬਹੁਤ ਇੰਟਰਸਟ ਰੱਖਦੇ ਆ ਤੁਹਾਡੀ ਲਾਈਫ ਦੇ ਵਿੱਚ, ਤੁਹਾਡੇ ਕੰਮਕਾਰ ਦੇ ਵਿੱਚ, ਤੁਹਾਡੀਆਂ ਗੱਡੀਆਂ ਦੇ ਵਿੱਚ, ਤੁਹਾਡੇ ਬੋਲਚਾਲ ਦੇ ਵਿੱਚ। ਮੈਨੂੰ ਲੱਗਦਾ ਕਿ ਇੱਕ ਕਲਾਕਾਰ ਜਿੰਨਾ ਤੁਹਾਡਾ ਇੰਸਟਾ ਲੋਕ ਆਮ ਸਰਚ ਕਰਦੇ ਆ। ਸ਼ੌਂਕ ਕੀ ਕੀ ਨੇ ਰਾਣਾ ਗੁਰਜੀਤ ਹੋਰਾਂ ਦੇ, ਸਿਆਸਤ ਜਦੋਂ ਨਹੀਂ ਕਰ ਰਹੇ ਹੁੰਦੇ ਜਾਂ ਜਦੋਂ ਆਪਣੇ ਲਈ ਵਕਤ ਹੁੰਦਾ,
ਆਪਣੇ ਲਈ ਵਕਤ ਹੀ ਨਹੀਂ ਹੁੰਦਾ। ਸੈਰ ਕਰਨ ਦਾ ਸੈਰ ਕਰਨ ਦਾ ਸ਼ੌਕ ਆ ਥੋੜ੍ਹਾ, ਹਾਂ, ਕਿ ਸੈਰ ਕਰੀਏ ਜ਼ਰੂਰੀ ਆ ਸਿਹਤ ਲਈ ਵੀ, ਅਦਰਵਾਈਜ਼ ਵੀ।
ਜਦੋਂ ਬਿਜ਼ੀ ਸ਼ਡਿਊਲ ਚੋਂ ਕੱਢਦੇ ਆ ਸੈਰ ਕਰਨ ਦਾ?
ਗੋਲਫ ਖੇਡਣ ਦਾ ਵੀ ਸ਼ੌਕ ਆ।
ਵੱਡੇ ਅਮੀਰਾਂ ਵਾਲੇ ਸ਼ੌਂਕ ਨੇ ਸਾਰੇ।
ਹਾਂਜੀ, ਨਹੀਂ ਅਮੀਰ ਤਾਂ ਚਲੋ ਰੱਬ ਮਾਲਕ ਬਣਾਤਾ, ਲੇਕਿਨ ਸਪੋਰਟਸ ਕੋਈ ਅਮੀਰ ਦਾ ਸ਼ੌਕ ਨਹੀਂ ਆ।
ਨਹੀਂ, ਗੋਲਫ ਤਾਂ ਅਮੀਰਾਂ ਲਈ ਆ।
ਚਲੋ ਮੌਕਾ ਮਿਲ ਜਾਂਦਾ ਕਿਉਂਕਿ ਚੰਡੀਗੜ੍ਹ ਰਿਹਾ ਤੇ ਗੋਲਫ ਕਲੱਬ ਹੈ, ਕਪੂਰਥਲੇ ਵੀ ਮੈਂ ਗੋਲਫ ਖੇਡਦਾ ਕਿਉਂਕਿ ਮੇਰੇ ਆਰ ਸੀ ਐਫ ਪੰਜ ਕਿਲੋਮੀਟਰ ਤੇ ਆ।
ਹਾਂ, ਕਪੂਰਥਲਾ ਫਿਰ ਸ਼ਹਿਰ ਵੀ ਦੇਖੋ ਤੁਹਾਨੂੰ ਤੁਹਾਡੇ ਮੈਚ ਕਰ ਗਿਆ, ਰਿਆਸਤੀ ਵੱਡਾ ਸ਼ਹਿਰ, ਵਧੀਆ ਸ਼ਾਹੀ ਸ਼ਹਿਰ।
ਰਿਆਸਤੀ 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 ਬੜੇ ਚ ਬੜੇ ਚੰਗੇ ਲੋਕ ਆ, ਕਿਰਪਾ ਮਾਲਕ ਦੀ, ਬਹੁਤ ਕਿਰਪਾ।
ਹਾਂ
ਉੱਥੇ ਵੀ ਖੇਡ ਲਈਦੀ ਆ। ਕਬੱਡੀ ਦੇ ਪਹਿਲਵਾਨਾਂ ਨੂੰ ਜੱਫੀਆਂ ਵੀ ਪਾ ਲੈਂਦੀ, ਇਹ ਵੀ ਮੇਰਾ ਸ਼ੌਕ ਆ।
ਅੱਛਾ,
ਹਾਂ, ਜਿਹਨੂੰ ਮਿਲੂੰਗਾ ਉਹਨੂੰ ਜੱਫੀ ਪਾ ਕੇ ਮਿਲੂੰਗਾ, ਭਾਵੇਂ ਮੇਰੇ ਆਇਓਡੈਕਸ ਲੱਗੀ ਹੋਵੇ, ਭਾਵੇਂ ਉਹਨਾਂ ਦਾ ਸਰ੍ਹੋਂ ਦਾ ਤੇਲ ਲੱਗ ਜਾਏ ਜਾਂ ਮਿੱਟੀ ਲੱਗ ਜਾਏ, ਕੋਈ ਪਰਵਾਹ ਨਹੀਂ ਯਾਰ। ਉਹ ਵੀ ਇਹ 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 ਸ਼ੌਕ ਨੇ ਆਪਣੇ
ਨਹੀਂ ਤਾਂ ਬਹੁਤੇ ਕਰਕੇ ਸਿਆਸਤਦਾਨ ਚਿੱਟੇ ਕੁੜਤੇ ਪਜਾਮੇ ਨੂੰ ਵਲ ਪੈਣ ਨਹੀਂ ਦਿੰਦੇ।
ਨਾ, ਮੇਰੇ ਤਾਂ ਪੈਂਦਾ ਤੇ ਨਾਲ ਦੀ ਨਾਲ ਬਦਲ ਦਈਦਾ ਯਾਰ, ਰੌਲਾ ਕਾਹਦਾ?
ਹੂੰ
ਕੁੜਤਾ ਪਜਾਮਾ ਕਿੰਨੇ ਕੁ ਦਾ ਹੁੰਦਾ ਯਾਰ? ਬਾਰਾਂ ਸੌ ਰੁਪਏ ਦਾ ਕੁੜਤਾ ਪਜਾਮਾ।
ਹੂੰ ਨਹੀਂ ਨਹੀਂ, ਅੱਜ ਕੱਲ੍ਹ ਤਾਂ ਹਾਂ, ਤੁਸੀਂ ਤਾਂ ਬਹੁਤ ਮਹਿੰਗੇ ਮਹਿੰਗੇ ਵਾਲਾ ਸਵਾਉਂਦੇ ਹੋਵੋਗੇ
ਬਾਕੀ ਆ ਪ੍ਰਿੰਸ ਸੀਨਾ ਸੀਨਾ ਨਾ ਨਾ, ਬਾਰਾਂ ਸੌ ਰੁਪਏ ਵਾਲਾ ਹੀ ਆ, ਬਾਰਾਂ ਸੌ ਰੁਪਏ ਵਾਲਾ, ਪੰਦਰਾਂ ਸੌ ਦਾ ਹੋਊਗਾ। ਮੈਂ ਪੈਸੇ ਵੀ ਨਹੀਂ ਉਹਨੂੰ ਕਦੇ ਪੁੱਛੇ ਤੇ ਦੇਈ ਦੇ ਨਹੀਂ ਬੜੀ ਦੇਰ ਬੜੀ ਦੇਰ, ਤੇ ਜਦੋਂ ਮੰਗ ਲੈਣੇ ਲੈਣੇ ਹੁੰਦੇ ਲੈ ਜਾਂਦਾ।
ਕੁੜਤੇ ਪਜਾਮਿਆਂ ਦੇ ਪੈਸੇ, ਵਾਇਰਲ ਹੋ ਜਾਂਦੀ ਆਡੀਓ।
ਨਹੀਂ, ਉਹ ਨਹੀਂ, ਉਹ ਨਹੀਂ, ਉਹ ਦੇਖੋ ਇਹਨਾਂ ਗੱਲਾਂ 'ਚ ਨਹੀਂ ਮੈਂ ਪੈਣਾ, ਚੰਗੇ ਨਹੀਂ ਲੱਗੀਦਾ
ਹੂੰ ਅੱਛਾ, ਹੋਰ ਕੀ ਕੀ ਸ਼ੌਂਕ ਨੇ? ਇਹ ਤਾਂ ਚਲੋ ਤੁਹਾਡਾ ਸੈਰ ਦਾ ਹੋ ਗਿਆ, ਗੋਲ ਗੋਲਫ ਦਾ।
ਯਾਰ। ਮੱਝਾਂ ਪਾਲਣ ਦਾ ਮੈਨੂੰ, ਮੇਰੇ ਸ਼ੌਕ ਦੇਖੋਗੇ ਤਾਂ ਇੰਨੇ ਸ਼ੌਕ ਨੇ।
ਹਾਂ
ਖੇਤੀ ਕਰਾਉਣੀ ਲੋਕਾਂ ਤੋਂ, ਇੱਕ ਖੇਤ 'ਚ ਜਾ ਕੇ ਦੱਸਣਾ ਤੁਰੇ ਜਾਂਦੇ ਜਾਂਦੇ, ਯਾਰ ਤੇ ਤੇ ਤੇਰੇ ਖੇਤ 'ਚ ਆਹ ਨੁਕਸ ਆ, ਬਿਮਾਰੀ ਆ ਆ
ਹੂੰ ਇੰਨਾ ਤਜਰਬਾ ਵਧੀਆ।
ਯਾਰ। ਸਾਰੀ ਉਮਰ ਕੀਤਾ ਕੀ ਆਪਾਂ ਮਿੱਟੀ ਨਾਲ ਘੁਲੇ।
ਹਾਂ ਹੂੰ।